ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਨੂੰ ਬਾਂਹ ਦੀ ਜਿਹੜੀ ਕਟਿੰਗ ਕਰਨ ਦੱਸਣ ਲੱਗੇ ਹਾਂ, ਜਿਹੜਾ ਉੱਪਰ ਆਪਾਂ ਦੋ ਇੰਚ ਦਾ ਮਾਰਜਨ ਛੱਡ ਕੇ ਜਿੱਥੋਂ ਪ੍ਰਿੰਟ ਸਟਾਰਟ ਹੁੰਦੇ ਆ, ਦਿਖਦਾ ਹੋਣਾ ਤੁਹਾਨੂੰ, ਇੱਥੋਂ ਲੈ ਕੇ ਤੇ ਇੱਥੋਂ ਤੱਕ ਜਿਹੜੀ ਬਾਂਹ ਸਾਢੇ ਸੋਲਾਂ ਤਿਆਰ ਕਰਨੀ ਹੈ ਤੇ ਸਤਾਰਾਂ ਇੰਚ ਤੇ ਆਪਾਂ ਨਿਸ਼ਾਨੀ ਲਗਾਵਾਂਗੇ, ਕਿਉਂਕਿ ਅੱਧਾ ਇੰਚ ਮਾਰਜਨ ਚਲਿਆ ਜਾਏਗਾ। ਠੀਕ ਆ? ਤੇ ਹੁਣ ਆਪਾਂ ਇੱਥੋਂ ਸਾਢੇ ਤਿੰਨ ਤੇ ਨਿਸ਼ਾਨੀ ਲਗਾਉਣੀ ਆ, ਜਿਹਦੇ ਜਿਹਦੇ ਨਾਲ ਆਪਾਂ ਕਾਟ ਪਾਉਣੀ ਆ। Armhole ਤੇ ਕਈ ਵਾਰੀ ਕੀ ਹੁੰਦਾ ਕਿ ਬਹੁਤ ਜ਼ਿਆਦਾ ਜਿਹੜੇ ਆ ਪੁੰਗ ਜੇ ਪੈਂਦੇ ਆ, ਕੱਪੜਾ ਇਕੱਠਾ ਹੁੰਦਾ, ਤੇ ਉਹਦਾ ਕਾਰਨ ਇਹ ਹੁੰਦਾ ਵੀ ਤੁਹਾਡੀ ਕਟਿੰਗ ਨਹੀਂ ਸਹੀ ਹੋਈ ਹੁੰਦੀ। ਸੋ ਇਸ ਕਰਕੇ ਤਿੰਨ ਇੰਚ ਤੇ ਕਾਟ ਜਿਹੜੀ ਸਾਢੇ ਤਿੰਨ ਤੇ ਪਾਉਣੀ ਆ, ਇੱਥੋਂ ਆਪਾਂ ਚਾਰ ਤੇ ਰੱਖਣਾ ਆ। ਚਾਰ ਤੇ ਰੱਖ ਕੇ ਫਿਰ ਆਪਾਂ ਬਿਲਕੁਲ ਹੀ ਇੱਥੇ ਗੋਲਾਈ ਸ਼ੇਪ ਦੇਣੀ ਹੁੰਦੀ ਆ। ਆ ਦੇਖੋ, ਇਦਾਂ ਕਰਕੇ ਗੋਲਾਈ ਸ਼ੇਪ ਦੇਣੀ ਹੁੰਦੀ ਆ। ਇਹ ਹੋ ਗਈ ਆ ਸਾਡੀ ਸਾਰੀ ਇਕੁਅਲ ਕਾਟ, ਤੇ ਆਪਾਂ ਫਰੰਟ ਵਾਲੀ ਹਜੇ ਦੁਬਾਰਾ ਤੋਂ ਪਾਉਣੀ ਆ, ਇੱਕ ਇੰਚ ਦੀ ਕਾਟ ਪੈਂਦੀ ਆ ਉਹ ਵਾਲੀ। ਹੁਣ ਮੈਂ ਤੁਹਾਨੂੰ ਰੀਜ਼ਨ ਵੀ ਦੱਸਦੀ ਆ ਵੀ ਇੱਥੇ ਜਿਹੜੇ ਆ ਜਿਹੜੇ ਚੁੰਨੜ ਜੇ ਭੁੰਗ ਜੇ ਪੈਂਦੇ, ਕਿਹੜੀ ਗੱਲੋਂ ਪੈਂਦੇ ਆ। ਕਿਉਂਕਿ ਜਦੋਂ ਆਪਾਂ ਸ਼ਰਟ ਦੀ ਕਟਿੰਗ ਕਰਦੇ ਆ, ਸ਼ਰਟ ਲੈ ਕੇ ਆਓ, ਆ ਇੱਥੇ ਆਪਾਂ ਇੱਕ ਇੰਚ ਦੀ ਫਰੰਟ ਕਾਟ ਪਾਵਾਂਗੇ। ਵਿਛਾਓ। ਆ ਦੇਖੋ, ਜਿੱਦਾਂ ਆਪਾਂ ਹੁਣ ਇਹ ਸ਼ਰਟ ਦੀ ਕਟਿੰਗ ਕੀਤੀ ਆ, ਆਪਾਂ ਥੋੜਾ ਜਿਹਾ ਅੱਧਾ ਇੰਚ ਬੈਕ ਤੋਂ ਜ਼ਿਆਦਾ ਰੱਖਿਆ, ਕਿਉਂਕਿ ਇਹ ਪ੍ਰੋਬਲਮ ਦਾ ਸੋਲੂਸ਼ਨ ਹੈ ਕਿ ਜਿਨ੍ਹਾਂ ਦੇ ਗਲੇ ਪਿੱਛੇ ਨੂੰ ਜਾਂਦੇ ਆ। ਠੀਕ ਆ? ਛੱਡੋ। ਆ ਦੇਖੋ, ਇੱਥੇ ਫਰੰਟ ਤੇ ਜਦੋਂ ਇੱਥੇ ਬਾਂਹ ਲੱਗਣੀ ਆ, ਉਹ ਬਿਲਕੁਲ ਉੱਪਰੋਂ ਦੀ ਸਟੇਟ ਰਹਿਣੀ ਆ। ਜੇ ਉਹ ਸੇਮ ਬਾਂਹ ਇੱਥੇ ਜਾ ਕੇ ਕਾਟ ਨਾ ਪਾਓ ਤੇ ਮਤਲਬ ਜਾਂ ਘੱਟ ਕਾਟ ਪਾਓ, ਤੇ ਉਹ ਕੱਪੜਾ ਜਿਹੜਾ ਇੱਥੇ ਬਾਂਹ ਦੇ ਨੀਚੇ ਇਕੱਠਾ ਹੋਣਾ ਹੀ ਹੋਣਾ। ਇਸ ਕਰਕੇ ਇੱਥੇ ਜਿੰਨੀ ਜ਼ਿਆਦਾ ਹੋ ਸਕਦੀ ਆ ਉਨੀ ਡੂੰਘੀ ਕਾਟ ਪਾਉਣੀ ਚਾਹੀਦੀ ਆ। ਇਹਦੇ ਨਾਲ ਕੀ ਹੋਣਾ, ਤੁਹਾਡੀ ਬਾਂਹ ਦੀ ਜਿਹੜੀ ਸ਼ੇਪ ਆ ਬਿਲਕੁਲ ਸੋਹਣੀ ਆਏਗੀ ਤੇ ਕੱਪੜਾ ਬਿਲਕੁਲ ਵੀ ਇਕੱਠਾ ਨਹੀਂ ਹੋਏਗਾ। ਤੇ ਜਿਹੜਾ Armhole ਆ, ਉਹਦੀ ਕਟਿੰਗ ਵੀ ਆਪਾਂ ਮੇਜਰਮੈਂਟ ਦੇ ਹਿਸਾਬ ਨਾਲ ਕੱਟਣੀ ਹੁੰਦੀ ਆ, ਵੱਧ ਘੱਟ ਨਹੀਂ ਕੱਟ ਸਕਦੇ। ਜਦੋਂ ਵੀ ਵੱਧ ਘੱਟ ਕੱਟਦੇ ਆ, ਉਦੋਂ ਇਹ ਪ੍ਰੋਬਲਮ ਆਉਂਦੀ ਆਉਂਦੀ ਆ। ਹੁਣ ਆਪਾਂ ਫਰੰਟ ਤੇ ਇੱਕ ਇੰਚ ਦੀ ਕਾਟ ਪਾ ਲੈਣੀ ਆ। ਕਾਟ ਪਾਉਣ ਤੋਂ ਬਾਅਦ ਹੁਣ ਆਪਾਂ ਜਿਹੜੇ ਉੱਪਰ ਵਾਲੇ ਦੋ ਹਿੱਸੇ ਆ ਨਾ, ਜਿੱਦਾਂ ਚਾਰ ਸੀਗੇ ਨਾ, ਦੋ ਵਾਲਿਆਂ ਨੂੰ ਚੁੱਕ ਕੇ ਤੇ ਕਾਟ ਪਾ ਦੇਣੀ ਹੈ। ਦੋਨਾਂ ਬਾਹਾਂ ਦੇ ਫਰੰਟ ਫਰੰਟ ਤੇ ਪੈ ਜਾਣੀ ਆ। ਇਹ ਸਾਡੀ ਬਾਂਹ ਦੀ ਕਟਿੰਗ ਹੋ ਗਈ ਆ। ਹੁਣ ਆਪਾਂ ਤੁਹਾਨੂੰ ਸਟਿਚ ਕਰਨ ਵੇਲੇ ਦੱਸਦੇ ਆਂ ਵੀ ਕਿੱਦਾਂ ਜਿਹੜੀ ਬਾਂਹ ਨਾਲ ਅਟੈਚ ਕਰਨੀ ਆ। ਆ ਹੁਣ ਅਸੀਂ ਤੁਹਾਨੂੰ ਬਾਂਹ ਅਟੈਚ ਕਰਨ ਦੱਸਣ ਲੱਗੇ ਹਾਂ। ਦੇਖੋ, ਆ ਜਿਹੜਾ ਅੱਧੇ ਇੰਚ ਦਾ ਮਾਰਜਨ ਕੱਢ ਦੇਣਾ ਆ ਬਿਲਕੁਲ।
ਆਰਾਮ ਆਰਾਮ ਦੇ ਨਾਲ ਇਹਨੂੰ ਮਿਣ ਕੇ ਬਿਲਕੁਲ ਐਂਡ ਵਾਲੀ ਸੀਨ ਜਿੱਥੇ ਫਿਟਿੰਗ ਵਾਲੀ ਉੱਥੇ ਤੱਕ ਮਿਲਾ ਲੈਣਾ, ਖਿੱਚ ਕੇ ਨਹੀਂ ਮਿਲਾਉਣਾ। ਜੇ ਖਿੱਚ ਕੇ ਬਾਂਹ ਲਾਓਗੇ ਤਾਂ ਫਿਰ ਤੁਹਾਡੇ ਜਿਹੜੇ ਆ ਸ਼ੋਲਡਰ ਤੇ Armhole ਨੂੰ ਖਿੱਚ ਪਏਗੀ, ਠੀਕ ਆ। ਆਹ ਦੇਖੋ ਮਿਲਾ ਲਈ। ਹੁਣ ਆਪਾਂ ਬਾਂਹ ਨੂੰ ਸਿੱਧੀ ਸਿੱਧੀ ਜਿਹੜੀ ਸੀਨ ਲਗਾ ਲੈਣੀ ਆ, ਆਹ ਨਿਸ਼ਾਨੀਆਂ ਲਗਾ ਲਈਆਂ। ਚਲੋ ਸੀਨ ਲਗਾਓ। ਆਹ ਦੇਖੋ ਡਬਲ ਸੀਨ ਲਗਾਈ ਹੈ, ਜਿਹੜੀ ਦੂਜੀ ਸੀਨ ਲਗਾਈ ਉਹ 'ਚ ਥੋੜਾ ਜਿਹਾ ਕਰਵ ਪਾ ਲਿਆ ਆਪਾਂ ਕਿ ਜਿਹੜਾ ਬਾਂਹ ਦੇ ਨੀਚੋਂ ਕੱਪੜਾ ਜ਼ਿਆਦਾ ਫੁੱਲੇ ਨਾ। ਐਕਸਟਰਾ ਕੱਪੜਾ ਕੱਟ ਦੇਣਾ ਵਿੱਚੋਂ। ਤੇ ਹੁਣ ਆਪਾਂ ਬਾਂਹ ਨੂੰ ਅਟੈਚ ਕਰ ਲੈਣਾ। ਬਾਂਹ ਨੂੰ ਸਿੱਧੀ ਕਰਨਾ ਤੇ ਸ਼ਰਟ ਜਿਹੜਾ ਪੁੱਠੀ ਸਾਈਡ ਤੋਂ ਪੁੱਠੀ ਸਾਈਡ ਤੋਂ ਇਹਨੂੰ ਹੁਣ ਇਹਦੇ ਵਿੱਚ ਅਟੈਚ ਕਰ ਦੇਣਾ। ਜੋੜ ਦੇ ਨਾਲ ਜੋੜ ਮਿਲਾ ਕੇ ਬਿਲਕੁਲ ਐਕਸਟਰਾ ਮਾਰਜਨ ਆ ਜਿਹੜਾ ਅੰਦਰ ਨੂੰ ਫੋਲਡ ਕਰਕੇ ਫਿਰ ਸੀਨ ਲਗਾ ਦੇਣੀ ਆ। ਖਿੱਚ ਕੇ ਨਹੀਂ ਲਗਾਉਣੀ, ਬਿਲਕੁਲ ਆਰਾਮ ਆਰਾਮ ਦੇ ਨਾਲ ਬਾਂਹ ਲਗਾਉਣੀ ਆ। ਆਹ ਦੇਖੋ ਬਿਲਕੁਲ ਪੂਰਾ ਬਰਾਬਰ ਕੱਪੜਾ ਹੋਇਆ। ਹੁਣ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਂਦੇ ਆ।
ਸੇਮ ਇਹੀ ਤਰੀਕੇ ਨਾਲ ਦੂਜੀ ਬਾਂਹ ਵੀ ਜਿਹੜੀ ਅਟੈਚ ਕਰ ਲੈਣੀ ਆ। ਆ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਆ ਪਹਿਲਾਂ। ਸੀਨ ਦੇ ਨਾਲ ਇੱਥੇ ਸੀਨ ਮਿਲ ਗਈ, ਉਸ ਤੋਂ ਬਾਅਦ ਵਿੱਚ ਬਾਂਹ ਚੈੱਕ ਕਰੋ, ਠੀਕ ਆ। ਬਿਲਕੁਲ ਆਰਾਮ ਆਰਾਮ ਦੇ ਨਾਲ ਲਗਾਉਣੀ ਆ, ਬਾਂਹ ਦੇ ਵਿੱਚ ਕਦੀ ਵੀ ਕੋਈ ਝੋਲ ਨਹੀਂ ਆਏਗਾ। ਆ ਬਿਲਕੁਲ ਗੁਲਾਈ ਦੇ ਵਿੱਚ ਹੋਣੀ ਚਾਹੀਦੀ ਆ, ਫਿਟਿੰਗ ਦੇ ਵਿੱਚ ਕਦੀ ਕੋਈ ਪ੍ਰੋਬਲਮ ਨਹੀਂ ਆਏਗੀ ਤੇ ਜਿਹੜਾ Armhole 'ਚ ਇੱਥੋਂ ਚੁੰਨਟ ਜੋ ਵੀ ਭੁੰਗ ਪੈਂਦੇ ਆ, ਉਹ ਵਾਲੀ ਪ੍ਰੋਬਲਮ ਤੁਹਾਡੀ ਸੋਲਵ ਹੋ ਜਾਏਗੀ। ਤੇ ਇਹੀ ਤਰੀਕੇ ਨਾਲ ਤੁਸੀਂ ਬਾਂਹ ਕੱਟ ਸਕਦੇ ਹੋ। ਦੇਖੋ, ਜਿਹੜਾ ਆਪਾਂ ਸਾਢੇ ਤਿੰਨ ਇੰਚ ਦਾ ਕੱਟਿਆ ਸੀ, ਜਦੋਂ ਆਪਾਂ ਇਹ Armhole ਦੀ ਕਟਿੰਗ ਕਰਦੇ ਆ ਤਾਂ ਆ ਦੇਖੋ, ਆ ਵੀ ਸਾਢੇ ਤਿੰਨ ਦਾ ਹੀ ਕੱਟਦੇ ਆ। ਆ ਬੜਾ ਇੱਕ ਈਜ਼ੀ ਜਿਹਾ ਮੈਥਡ ਆ ਕਿ ਇੱਥੋਂ ਆਪਾਂ ਚਾਰ ਇੰਚ ਤੇ ਰੱਖ ਕੇ ਤੇ ਸਾਢੇ ਤਿੰਨ ਦੀ ਇੱਧਰ ਨੂੰ ਕੱਟ ਪਾਈ, ਸੇਮ ਐ ਸਾਢੇ ਤਿੰਨ ਦੀ ਇੱਧਰ ਨੂੰ ਆ, ਤੇ ਬਰਾਬਰ ਕਾਟ ਪਾ ਕੇ ਤੇ ਬਿਲਕੁਲ ਫਿਟਿੰਗ ਸੋਹਣੀ ਆ ਜਾਂਦੀ ਆ। ਇਹ ਕਸਟਮਰ ਦਾ ਸੂਟ ਆਪਾਂ ਵੀਅਰ ਨਹੀਂ ਕਰ ਸਕਦੇ, ਪਰ ਬਿਲਕੁਲ ਤੁਹਾਨੂੰ ਦਿਖਾਤਾ ਬਹੁਤ ਸੋਹਣੇ ਤਰੀਕੇ ਨਾਲ। ਜਿਹੜੀ ਚੀਜ਼ ਸੋਹਣੀ ਸੀਤੀ ਹੁੰਦੀ ਆ, ਉਹ ਪਾਇਆ ਵੀ ਸੋਹਣੀ ਹੀ ਲੱਗਦੀ ਹੁੰਦੀ ਆ। ਬੈਕ ਤੋਂ ਵੀ ਦੇਖ ਲਓ, ਬਿਲਕੁਲ ਬਰਾਬਰ ਇੱਕੋ ਜਿਹੀ ਬਾਂਹ ਆਈ ਆ। ਬਸ ਇੱਕ ਗੱਲ ਸੀਗੀ ਕਿ ਇਹ ਬਾਂਹ ਦੇ ਵਿੱਚ ਜੁਆਇੰਟ ਪੈਣੇ ਸੀਗੇ। ਤੇ ਉਮੀਦ ਕਰਦੇ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਇਦਾਂ ਦੀਆਂ ਛੋਟੀਆਂ-ਛੋਟੀਆਂ ਟਿਪਸ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।